ਜ਼ਿੰਦਗੀ ਬਹੁਤ ਜ਼ਿਆਦਾ ਖੂਬਸੂਰਤ ਹੈ। ਉਤਾਰ ਚੜ੍ਹਾਅ ਨਾ ਹਰ ਇਨਸਾਨ ਦੀ ਜ਼ਿੰਦਗੀ ਵਿੱਚ ਆਉਂਦੇ ਹਨ, ਚਾਹੇ ਕੋਈ ਕਰੋੜਪਤੀ ਹੋਏ, ਐਵਰੇਜ ਪਰਿਵਾਰ ਨਾਲ ਸੰਬੰਧ ਰੱਖਦਾ ਹੋਏ, ਬਹੁਤ ਗਰੀਬ ਹੋਏ, ਹਰ ਇਨਸਾਨ ਨੂੰ ਨਾ ਇਹਨਾਂ ਵਿੱਚੋਂ ਗੁਜ਼ਰਨਾ ਪੈਂਦਾ ਹੈ।
ਜੀ। ਹੂੰ।
ਕੋਈ ਵਿਰਲਾ ਹੀ ਹੋਣਾ ਜਿਹਦੀ ਜ਼ਿੰਦਗੀ ਵਿੱਚ ਕਦੇ ਵੀ ਦੁੱਖ ਨਾ ਆਏ ਹੋਣ। ਅਸੀਂ ਹੁਣ ਇਹਨਾਂ ਦੁੱਖਾਂ ਵਿੱਚੋਂ ਕਿਸ ਤਰ੍ਹਾਂ ਨਿਕਲਣਾ ਹੈ, ਇਹ ਸਾਡੇ ਉੱਤੇ ਨਿਰਭਰ ਕਰਦਾ ਹੈ। ਦੇਖੋ, ਕਈ ਵਾਰ ਨਾ ਦੁੱਖ ਆ ਜਾਂਦਾ ਹੈ ਤਾਂ ਸਾਨੂੰ ਨਾ ਲੱਗਣ ਲੱਗ ਜਾਂਦਾ ਕਿ ਮੇਰੀ ਜ਼ਿੰਦਗੀ ਨਾ ਦੁੱਖਾਂ ਨਾਲ ਭਰੀ ਹੋਈ ਹੈ, ਪਤਾ ਨਹੀਂ ਅਸੀਂ ਕਦੇ ਸੁੱਖ ਦਾ ਵੀ ਇੰਜੋਏ ਕਰ ਪਾਵਾਂਗੇ ਜਾਂ ਨਹੀਂ ਕਰ ਪਾਵਾਂਗੇ।
ਹੂੰ।
ਉਹ ਫੇਰ ਕੀ ਹੁੰਦਾ ਨਾ, ਬੰਦਾ ਆਪਣੇ ਹੌਸਲੇ ਨੂੰ ਢਹਿ ਢੇਰੀ ਕਰ ਦਿੰਦਾ ਹੈ। ਮੈਂ ਨਾ ਕਿਤੇ ਪੜ੍ਹਿਆ ਸੀਗਾ ਕਿ ਦੁੱਖ ਦਾ ਵੀ ਨਾ ਇੱਕ ਟਾਈਮ ਹੁੰਦਾ ਹੈ, ਕੁਝ ਟਾਈਮ ਬਾਅਦ ਨਾ ਉਹ ਵੀ ਨਿਕਲ ਜਾਂਦਾ ਹੈ ਮੈਡਮ।
ਹੂੰ।
ਅਸੀਂ ਉਸ ਨੂੰ ਕਿਸ ਤਰ੍ਹਾਂ ਨਿਕਲਣਾ ਹੈ? ਸਹਿਣਸ਼ੀਲ ਹੋ ਕੇ, ਨਿਮਰ ਹੋ ਕੇ। ਕੋਈ ਜਿਹੜਾ ਸਾਡਾ ਚੰਗਾ ਦੋਸਤ ਕਰੀਬੀ ਹੈ ਨਾ, ਜਿਹੜਾ ਸਾਨੂੰ ਲੱਗਦਾ ਕਿ ਉਹ ਸਾਨੂੰ ਇਸ ਮੁਸੀਬਤ ਵਿੱਚੋਂ ਨਿਕਲਣ ਲਈ ਸਾਨੂੰ ਕਾਫੀ ਜ਼ਿਆਦਾ ਹੌਸਲੇ ਨੂੰ ਸਾ- ਸਾਡੇ ਮਜ਼ਬੂਤ ਕਰੇਗਾ, ਸਾਡਾ ਅੰਦਰਲਾ ਮਜ਼ਬੂਤ ਕਰੇਗਾ, ਚੰਗੀਆਂ ਕਿਤਾਬਾਂ ਪੜ੍ਹਾਂਗੇ।
ਜੀ। ਹਾਂਜੀ।
ਕਈ ਵਾਰ ਕੀ ਹੁੰਦਾ, ਅਸੀਂ ਨਾ ਪਾਰਕ ਵਿੱਚ ਚਲੇ ਜਾਂਦੇ ਹਾਂ ਜਿੱਥੇ ਤੁਹਾਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਧਾਰਮਿਕ ਥਾਂ 'ਤੇ ਚਲੇ ਜਾਂਦੇ ਹਾਂ, ਉਹ ਫਿਰ ਨਾ ਸਾਡਾ ਦੁੱਖ ਨਾ ਈਜ਼ਲੀ ਨਾ ਕੱਟ ਜਾਂਦਾ ਹੈ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ ਮੈਡਮ, ਜ਼ਿੰਦਗੀ ਵਿੱਚ ਨਾ ਉਤਾਰ ਚੜ੍ਹਾਅ ਤਾਂ ਆਉਣੇ ਹੀ ਹਨ।
ਜੀ।
ਇਹਨਾਂ ਉਤਾਰ ਚੜ੍ਹਾਵਾਂ ਚੋਂ ਹੀ ਨਿਕਲ ਕੇ ਅਸੀਂ ਜ਼ਿੰਦਗੀ ਨੂੰ ਨਾ ਵਧੀਆ ਬਣਾ ਸਕਦੇ ਹਾਂ। ਦੇਖੋ, ਖੂਬਸੂਰਤ ਜ਼ਿੰਦਗੀ ਵਿੱਚ ਨਾ ਸਾਨੂੰ ਪਤਾ ਵੀ ਚੱਲ ਜਾਂਦਾ ਹੈ ਜਦੋਂ ਸਾਡੇ 'ਤੇ ਮੁਸੀਬਤ ਆਉਂਦੀ ਹੈ ਕਿ ਕਿਸੇ ਇਨਸਾਨ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਸਾਡੀ ਮੁਸੀਬਤ ਵੇਲੇ ਹੈਲਪ ਕੀਤੀ।
ਜੀ।
ਇਹ ਸਾਡੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਉਸ ਇਨਸਾਨ ਨੂੰ ਕਿਸ ਤਰ੍ਹਾਂ ਵਾਚ ਕਰ ਰਹੇ ਹਾਂ। ਅ- ਅਕਸਰ ਕਿਆ ਹੁੰਦਾ, ਜਦੋਂ ਦੁੱਖ ਪੈ ਜਾਂਦਾ ਨਾ ਤਾਂ ਰਿਸ਼ਤੇਦਾਰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਹਨ ਕਈ ਵਾਰ, ਜਾਂ ਪਿੱਛੇ ਹਟ ਜਾਂਦੇ ਹਨ ਕਿ ਇਹ ਬੰਦਾ ਕੱਲ੍ਹ ਨੂੰ ਨਾ ਮੇਰੇ ਤੋਂ ਪੈਸੇ ਨਾ ਮੰਗ ਲਏ, ਕਿਉਂਕਿ ਹੁਣ ਤਾਂ ਇਹ ਤਾਂ ਮੁਸੀਬਤ ਪੈ ਗਈ, ਇਹਦੇ ਘਰ 'ਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਹੈ ਜਾਂ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ ਹੈ, ਕਿ ਬੈਟਰ ਹੈ ਕਿ ਆਪਣੇ ਪੈਰ ਪਿੱਛੇ ਨੂੰ ਹੀ ਕਰ ਲਈਏ।
ਜੀ। ਹੂੰ ਹੂੰ। ਜੀ।
ਅੱਜ ਕੱਲ੍ਹ ਰਿਸ਼ਤੇਦਾਰਾਂ ਦੀ ਇਹ ਪਾਲਿਸੀ ਹੈ ਮੈਡਮ।
ਹੂੰ। ਜੀ।
ਉਹ ਫਿਰ ਨਾ ਬੰਦਾ ਨਾ ਸਮਝ ਜਾਂਦਾ ਹੈ, ਰਿਸ਼ਤੇ ਜਿਹੜੇ ਦੁੱਖ ਦੀ ਪਰ ਟਾਈਮ ਨਾ ਪਰਖੇ ਜਾਂਦੇ ਹਨ।
ਜੀ।
ਅਸਲੀ ਪਰਖ ਤਾਂ ਉਸ ਵੇਲੇ ਹੀ ਹੁੰਦੀ ਹੈ। ਦੇਖੋ, ਸੁੱਖ ਵਿੱਚ ਤਾਂ ਸਾਰੇ ਆ ਜਾਂਦੇ ਨੇ ਮੈਡਮ ਤੁਹਾਡੇ ਕੋਲ, ਸੁੱਖ ਵਿੱਚ ਜਿਹੜੇ ਤੁਹਾਨੂੰ ਜਾਣਦੇ ਵੀ ਨੇ ਉਹ ਵੀ ਤੁਹਾਨੂੰ ਖੁਸ਼ੀ ਮਨਾਉਣ ਆ ਜਾਂਦੇ ਨੇ, ਪਰ ਅਸਲੀ ਪਰਖ ਤਾਂ ਨਾ ਮੁਸੀਬਤ ਵੇਲੇ ਹੁੰਦੀ ਹੈ।
ਜੀ। ਹੂੰ।
ਦੇਖੋ, ਜਦੋਂ ਜ਼ਿੰਦਗੀ ਵਿੱਚ ਨਾ ਅਸੀਂ ਸਾਰੇ ਹੀ ਸਮਾਜ ਦਾ ਹਿੱਸਾ ਹਾਂ, ਸਾਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਹਨ।
ਜੀ।
ਚੰਗੇ ਲੋਕ ਵੀ ਮਿਲਦੇ ਹਨ, ਮਾੜੇ ਲੋਕ ਵੀ ਮਿਲਦੇ ਹਨ। ਜਿਹੜਾ ਬੰਦਾ ਮਾੜੀ ਸੋਚ ਵਾਲਾ ਹੁੰਦਾ, ਸਾਨੂੰ ਤਜਰਬਾ ਵੀ ਮਿਲ ਜਾਂਦਾ ਹੈ ਕਿ ਅੱਗੇ ਤੋਂ ਇਸ ਬੰਦੇ ਨਾਲ ਨਾ ਅਸੀਂ ਵਰਤਣਾ ਨਹੀਂ ਹੈਗਾ, ਇਹ ਬੰਦੇ ਦੀ ਸੋਚ ਨਾ ਚੰਗੀ ਨਹੀਂ ਹੈਗੀ।
ਹੂੰ ਹੂੰ। ਜੀ।
ਸਕਾਰਾਤਮਕ ਸੋਚ ਨਾਲ ਨਾ, ਚੰਗੇ ਨਜ਼ਰੀਏ ਨਾਲ ਤੁਸੀਂ ਜ਼ਿੰਦਗੀ ਨੂੰ ਨਾ ਬਹੁਤ ਖੂਬਸੂਰਤ ਬਣਾ ਸਕਦੇ ਹੋ।
ਹੂੰ।
ਦੇਖੋ, ਅੱਜ ਕੱਲ੍ਹ ਤੇ ਜ਼ਿੰਦਗੀ ਤਾਂ ਮੈਡਮ ਵੈਸੇ ਹੀ ਬਹੁਤ ਛੋਟੀ ਹੈ।
ਕੋਈ ਪੱਕਾ ਨਹੀਂ ਇੱਥੇ ਪਤਾ ਕਿ ਅਸੀਂ ਕਿੰਨਾ ਟਾਈਮ ਜਿਉਣਾ ਹੈ। ਦੇਖਦੇ ਹੀ ਹਾਂ, ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ ਕਿ ਛੋਟੀ ਛੋਟੀ ਉਮਰ ਦੇ ਲੋਕ ਨਾ ਇਸ ਸੰਸਾਰ ਤੋਂ ਰੁਖਸਤ ਕਰ ਜਾਂਦੇ ਆ।
ਜੀ।
ਇਸ ਕਰਕੇ ਜਿੰਨਾ ਵੀ ਤੁਹਾਡੇ ਕੋਲ ਸਮਾਂ ਹੈ ਨਾ, ਹਰ ਪਲ ਨਾ ਜ਼ਿੰਦਗੀ ਨੂੰ ਖੁਸ਼ ਰਹਿ ਕੇ ਜੀਏ।
ਹੂੰ।
ਜਿੰਨਾ ਵੀ ਤੁਹਾਡੇ ਕੋਲ ਸਮਾਂ ਹੈ ਨਾ, ਜ਼ਿੰਦਗੀ ਨੂੰ ਚ ਨਾ ਕੁਝ ਨਾ ਕੁਝ ਕਰਦੇ ਰਹੀਏ।
ਹੂੰ।
ਜ਼ਿੰਦਗੀ ਤੁਹਾਡੀ ਆਟੋਮੈਟਿਕਲੀ ਖੂਬਸੂਰਤ ਬਣਦੀ ਚਲੀ ਜਾਏਗੀ।
ਹੂੰ।
ਦੇਖੋ, ਜੇ ਕਿਸੇ ਨੂੰ ਕੁਦਰਤ ਨਾਲ ਪਿਆਰ ਹੈ, ਕੁਦਰਤ ਵਿੱਚ ਵਿਚਰੇ ਉਹ, ਠੀਕ ਹੈ।
ਹੂੰ।
ਜੇ ਕਿਸੇ ਨੂੰ, ਸਭ ਦੇ ਅਲੱਗ-ਅਲੱਗ ਸ਼ੌਂਕ ਹੁੰਦੇ ਹਨ।
ਅ, ਗੱਲ ਅਸੀਂ ਆਪਾਂ ਖੁਸ਼ੀ ਦੀ ਕਰ ਰਹੇ ਹਾਂ, ਹਨਾ?
ਹਾਂਜੀ।
ਲੋਕਾਂ ਕੋਲ ਬਹੁਤ ਕੁਝ ਵੀ ਹੁੰਦਾ, ਪੈਸੇ ਹੁੰਦੇ, ਸਭ ਕੁਝ ਹੁੰਦਾ, ਬਟ ਉਹ ਫਿਰ ਵੀ ਖੁਸ਼ ਨਹੀਂ ਹੁੰਦੇ।
ਹਾਂਜੀ। ਬਿਲਕੁਲ ਮੈਡਮ।
ਅਜਿਹਾ ਕਿਉਂ?
ਦੇਖੋ, ਅੱਜ ਦੇ ਟਾਈਮ 'ਚ ਨਾ ਪੈਸਾ ਵੀ ਬਹੁਤ ਹੈ, ਪਰ ਲੋਕਾਂ ਕੋਲ ਨਾ ਸਕੂਨ ਨਹੀਂ ਹੈ।
ਹੂੰ।
ਸਾਇੰਸ ਨੇ ਨਾ ਬਹੁਤ ਤਰੱਕੀ ਕਰ ਲਈ ਹੈ। ਦੇਖੋ, ਭਾਰਤ ਦੇ ਕਦਮ ਚੰਨ ਤੱਕ ਪੁੱਜ ਚੁੱਕੇ ਹਨ।
ਹੂੰ।
ਪਿੱਛੇ ਜੇ ਖਬਰ ਵੀ ਪੜ੍ਹੀ ਸੀ ਕਿ ਹਰਿਆਣਾ ਦੇ ਯਮੁਨਾ ਨਗਰ ਜ਼ਿਲ੍ਹੇ ਦੇ ਕਿਸੇ ਪਰਿਵਾਰ ਨੇ ਨਾ ਚੰਨ ਤੇ ਜ਼ਮੀਨ ਲੈ ਕੇ ਰਜਿਸਟਰੀ ਕਰਵਾ ਲਈ ਹੈ। ਦੇਖੋ, ਕਿੰਨੀ ਮਾਣ ਵਾਲੀ ਗੱਲ ਹੈ।
ਹੂੰ।
ਪਰ ਅੱਜ ਕੱਲ੍ਹ ਨਾ ਲੋਕਾਂ ਕੋਲ ਨਾ ਪੈਸਾ ਬਹੁਤ ਹੈ, ਪਰ ਸਕੂਨ ਨਹੀਂ ਹੈ।
ਹੂੰ।
ਵਿੱਲੇ ਵੱਡੇ ਵੱਡੇ ਹਨ, ਸਕੂਨ ਲੈਣ ਲਈ ਨਾ ਉਹ ਮੈਡੀਟੇਸ਼ਨ ਕਿਤੇ ਪੈਸੇ ਖਰਚ ਕੇ ਜਾਂਦਾ ਹੈ ਕਿ ਮੈਨੂੰ ਸਕੂਨ ਮਿਲ ਸਕੇ।
ਹੂੰ।
ਸ ਅਸੀਂ ਨਾ ਛੋਟੀ ਛੋਟੀ ਚੀਜ਼ਾਂ 'ਚ ਨਾ ਖੁਸ਼ੀ ਜਿਹੜੀ ਮਿਲਦੀ ਹੈ ਨਾ, ਉਸਨੂੰ ਅਚੀਵ ਨਹੀਂ ਕਰ ਪਾ ਰਹੇ ਹਨ।
ਹੂੰ।
ਛੋਟੀ ਛੋਟੀ ਚੀਜ਼ਾਂ ਹੀ ਸਾਨੂੰ ਖੁਸ਼ੀ ਦਿੰਦੀਆਂ ਹਨ। ਅਸੀਂ ਵੱਡੀ ਚੀਜ਼ ਦੇ ਚੱਕਰ 'ਚ ਨਾ ਛੋਟੀਆਂ ਚੀਜ਼ਾਂ ਨੂੰ ਗਵਾ ਰਹੇ ਹਨ। ਜਿਹੜਾ ਛੋਟਾ ਤਬਕਾ ਹੈ, ਦੇਖੋ, ਜਿਹੜਾ ਦਿਹਾੜੀਦਾਰ ਬੰਦਾ ਹੈ ਨਾ, ਉਹ ਨਾ ਵਰਤਮਾਨ ਵਿੱਚ ਰਹਿ ਰਿਹਾ।
ਹੂੰ।
ਉਸਨੂੰ ਵਰਤਮਾਨ ਦੀ ਚਿੰਤਾ ਹੈ ਕਿ ਜੇ ਅੱਜ ਮੈਂ ਦਿਹਾੜੀ ਪਾ ਲਈ ਸੱਤ ਸੌ ਅੱਠ ਸੌ ਰੁਪਏ ਤਾਂ ਮੇਰਾ ਅੱਜ ਵਧੀਆ ਵਿਚਰੇਗਾ, ਕਿਉਂਕਿ ਉਸਨੂੰ ਕੱਲ੍ਹ ਦੀ ਟੈਨਸ਼ਨ ਨਹੀਂ ਹੈ। ਜਿਹੜਾ ਵੱਡੇ ਲੋਕ ਨੇ, ਜ਼ਿਆਦਾ ਪੈਸੇ ਵਾਲੇ ਲੋਕ ਹੈ, ਉਹਨਾਂ ਨੂੰ ਭਵਿੱਖ ਦੀ ਜ਼ਿਆਦਾ ਟੈਨਸ਼ਨ ਹੈ।
ਹੂੰ।
ਜੇ ਜ਼ਿਆਦਾ ਪੈਸਾ ਹੈ, ਉਹਨਾਂ ਨੂੰ ਇਹ ਹੁੰਦਾ ਹੈ ਕਿ ਕਦੇ ਇਨਕਮ ਟੈਕਸ ਦੀ ਰੇਡ ਨਾ ਪੈ ਜੇ ਮੇਰੇ 'ਤੇ, ਜਾਂ ਮੇਰੇ ਪੈਸੇ ਨੂੰ ਕਿਸ ਤਰ੍ਹਾਂ ਮੈਂ ਦੁੱਗਣਾ ਕਰਨਾ ਹੈ।
ਹੂੰ।
ਉਸਨੂੰ ਨਾ ਇਸੀ ਟੈਨਸ਼ਨ ਵਿੱਚ ਨਾ ਉਸਨੇ ਆਪਣਾ ਵਰਤਮਾਨ ਖਰਾਬ ਕਰ ਲਿਆ ਹੈ।
ਹੂੰ।
ਗੱਡੀ ਏਸੀ ਹੈ, ਘਰ ਏਸੀ ਹੈ, ਦਫ਼ਤਰ ਏਸੀ ਹੈ, ਪੈਦਲ ਚੱਲਣਾ ਉਸਨੇ ਬੰਦ ਕਰ ਦਿੱਤਾ ਹੈ। ਸਰੀਰ ਨੂੰ ਕਸ਼ਟ ਨਹੀਂ ਦੇ ਸਕਦਾ ਉਹ ਬੰਦਾ।
ਹੂੰ।
ਉਹ ਬੰਦਾ ਨਾ ਇਸੀ ਟੈਨਸ਼ਨ ਵਿੱਚ ਨਾ ਆਪਣੇ ਪਰਿਵਾਰ ਨੂੰ ਵੀ ਸਮਾਂ ਨਹੀਂ ਦੇ ਪਾਉਂਦਾ ਹੈਗਾ।
ਜੀ।
ਦੇਖੋ, ਅੱਜ ਕੱਲ੍ਹ ਨਾ ਇਹ ਤਰਾਸਦੀ ਵੀ ਹੈ ਕਿ ਪਰਿਵਾਰ ਕਿਉਂ ਟੁੱਟ ਰਹੇ ਹਨ।
ਹੂੰ।
ਪਿਆਰ ਨਹੀਂ ਰਿਹਾ ਹੈ, ਪਰਿਵਾਰ ਕੋਲ ਬੈਠਣ ਲਈ ਸਮਾਂ ਨਹੀਂ ਹੈ।
ਹੂੰ। ਜੀ।
ਅੱਗੇ ਕਿਆ ਹੁੰਦੇ ਸੀਗੇ, ਸਾਂਝੇ ਪਰਿਵਾਰ ਹੁੰਦੇ ਸੀਗੇ।
ਹੂੰ।
ਸਾਡੇ ਬਜ਼ੁਰਗ ਗਏ ਨੇ, ਕਿੰਨੇ ਬੱਚੇ ਹੁੰਦੇ ਸੀਗੇ, ਔਰ ਜੇ ਕੋਈ ਬੱਚਾ ਹਰਕਤ ਕਰਦਾ ਸੀਗਾ, ਉਹਨੂੰ ਬਜ਼ੁਰਗ ਡਾਂਟ ਵੀ ਦਿੰਦੇ ਸੀ।
ਜੀ।
ਪਰ ਅੱਜ ਕੱਲ੍ਹ ਤਾਂ ਤੁਸੀਂ ਆਪਣੇ ਪਰਿਵਾਰ ਵਿੱਚ ਭਾਈ ਦੇ ਬੱਚੇ ਨੂੰ ਹੀ ਨਹੀਂ ਝਿੜਕ ਸਕਦੇ ਹੈਗੇ, ਹੈ ਨਾ?
ਹੂੰ।
ਕਹਿਣ ਦਾ ਮਤਲਬ ਹੈ ਕਿ ਜਿੰਨੀ ਜ਼ਿਆਦਾ ਸਾਇੰਸ ਨੇ ਤਰੱਕੀ ਕਰ ਲਈ ਹੈ, ਉਨੇ ਜ਼ਿਆਦਾ ਅਸੀਂ ਨਾ ਆਪਣੀ ਜ਼ਿੰਦਗੀ 'ਚ ਨਾ ਮੁਸੀਬਤਾਂ ਸਹੇੜ ਲਈਆਂ ਨੇ।
ਹੂੰ।
ਦੇਖੋ, ਟੈਕਨੋਲੋਜੀ ਆਈ ਸੀਗੀ, ਅਸੀਂ ਉਸਨੂੰ ਚੰਗੀ ਤਰ੍ਹਾਂ ਯੂਜ਼ ਕਰਨਾ ਹੈ, ਪਰ ਟੈਕਨੋਲੋਜੀ ਅੱਜ ਕੱਲ੍ਹ ਸਾਨੂੰ ਯੂਜ਼ ਕਰ ਰਹੀ ਹੈ।
ਹੂੰ। ਹੂੰ।
ਦੇਖੋ, ਮੋਬਾਇਲ ਆਇਆ, ਮੋਬਾਇਲ ਦੇ ਸਾਨੂੰ ਕਿੰਨਾ ਸੁਖਾਲਾ ਹੋ ਗਿਆ ਵੀ ਘਰ ਬੈਠੇ ਹੀ ਅਸੀਂ ਕਿਤੇ ਜਾਣਾ ਹੋਵੇ, ਪੁੱਛ ਲੈਂਦੇ ਕਿ ਭਾਈ ਤੂੰ ਦਫ਼ਤਰ ਵਿੱਚ ਆਏਗਾ, ਮੈਂ ਇਹ ਕੰਮ ਆਉਣਾ ਸੀਗਾ।
ਹੂੰ।
ਪਰ ਅਸਲ ਦੇਖਿਆ ਜਾਏ ਤਾਂ ਮੋਬਾਇਲ ਹੀ ਸਾਨੂੰ ਚਲਾ ਰਿਹਾ ਮੈਡਮ ਅੱਜ ਕੱਲ੍ਹ।
ਹੂੰ।
ਅਸੀਂ ਜਕੜ 'ਚ ਆ ਚੁੱਕੇ ਨੇ ਮੋਬਾਇਲ ਦੀ, ਟਾਈਮ ਦੇ ਪਾਬੰਦਕ ਇਸ ਦੇ ਹੋ ਚੁੱਕੇ ਹਨ।
ਹੂੰ। ਜੀ।
ਅਕਸਰ ਦੇਖਿਆ ਜਾਂਦਾ ਹੈ ਕਿ ਘਰ ਚਾਹੇ ਰੋਟੀ ਹੋਵੇ ਜਾਂ ਨਾ ਹੋਵੇ, ਮੋਬਾਇਲ 'ਤੇ ਹੀ ਨਾ ਇਹ ਜ਼ਰੂਰੀ ਹੈ, ਮੋਬਾਇਲ 'ਤੇ ਅਸੀਂ ਸਾਰਾ ਸਮਾਂ ਕੱਢ ਰਹੇ ਹਾਂ।
ਜੀ।
ਉਹ ਫਿਰ ਇਸੀ ਚੱਕਰ 'ਚ ਨਾ ਅਸੀਂ ਨਾ ਕਿਆ ਕਹਿੰਦੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਬਿਜੀ ਕਰ ਲਿਆ, ਆਪਣੇ ਲਈ ਸਮਾਂ ਹੀ ਨਹੀਂ ਕੱਢ ਪਾ ਰਹੇ ਹਾਂ।
ਹੂੰ।
ਜੇ ਆਪਣੇ ਲਈ ਸਮਾਂ ਕੱਢਾਂਗੇ ਤਾਂ ਆਟੋਮੈਟਿਕਲੀ ਸਾਡੀ ਜ਼ਿੰਦਗੀ ਵੀ ਵਧੀਆ ਚੱਲਦੀ ਜਾਏਗੀ।
ਹੂੰ।
ਇੱਕ ਹੋਰ ਤੁਸੀਂ ਦੇਖਿਆ ਹੋਣਾ ਕਿ ਛੋਟੀ ਛੋਟੀ ਉਮਰ ਦੇ ਲੋਕਾਂ ਨੂੰ ਅੱਜਕੱਲ੍ਹ ਹਾਰਟ ਪ੍ਰੋਬਲਮਸ, ਬੀ ਪੀ, ਹੋਰ ਪਤਾ ਨਹੀਂ ਕਿੰਨੀਆਂ ਪ੍ਰੋਬਲਮਸ ਆ ਚੁੱਕੀਆਂ।
ਜੀ।
ਰੀਜ਼ਨ ਇਹ ਹੈ ਕਿਉਂਕਿ ਕਿਸੇ ਨਾਲ ਗੱਲਬਾਤ ਨਹੀਂ ਕਰਦੇ ਹਨ, ਸਿਰਫ ਆਪਣੇ ਤੱਕ ਹੀ ਸੀਮਿਤ ਰਹਿ ਚੁੱਕੇ ਹਨ।
ਹੂੰ।
ਅੱਗੇ ਕਿਆ ਹੁੰਦਾ ਸੀਗਾ, ਘਰ 'ਚ ਨਾ ਜੇ ਬੰਦਾ ਕੋਈ ਬਾਹਰ ਜਾਂਦਾ ਸੀਗਾ, ਸਾਰੇ ਪਰਿਵਾਰ ਉਹਦੀ ਟੈਨਸ਼ਨ ਕਰਦੇ ਸੀ ਵੀ ਕਦੋਂ ਆਏਗਾ।
ਜੀ।
ਅੱਜ ਕੱਲ੍ਹ ਘਰਦਿਆਂ ਨੂੰ ਹੀ ਨਹੀਂ ਪਤਾ ਹੁੰਦਾ ਕਿ ਬੱਚਾ ਸਾਡਾ ਘਰ ਦਾ ਮੈਂਬਰ ਹੈ, ਉਹ ਕਿੱਥੇ ਜਾ ਰਿਹਾ ਹੈ, ਦੱਸਣਾ ਹੀ ਨਹੀਂ ਚਾਹੁੰਦੇ ਹਨ।
ਹੂੰ। ਹੂੰ।
ਆਪਣੇ ਤੱਕ ਹੀ ਇੱਕ ਸੀਮਿਤ।
ਪ੍ਰਾਈਵੇਸੀ ਦੀ ਗੱਲ ਆ ਜਾਂਦੀ ਨਾ ਕਿ ਮੈਨੂੰ ਮੇਰੀ ਪ੍ਰਾਈਵੇਸੀ ਚਾਹੀਦੀ ਆ, ਅ, ਇੱਕ ਦੂਜੇ ਨੂੰ ਪ੍ਰਾਈਵੇਸੀ ਵਾਲਾ ਇਹ ਬਹੁਤ ਅੱਜ ਕੱਲ੍ਹ ਟ੍ਰੈਂਡ ਚੱਲਿਆ।
ਹਾਂ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇੱਕ ਨਾ ਸੀਮਿਤ ਦਾਇਰਾ ਜਿਹਾ ਹੋ ਚੁੱਕਿਆ ਹੈ।
ਹੂੰ।
ਦੇਖੋ, ਪੈਸਾ ਤਾਂ ਬਹੁਤ ਹੋ ਚੁੱਕਿਆ ਹੈ, ਅੱਜ ਕੱਲ੍ਹ ਕਿਸੇ ਕੋਲ ਪੈਸੇ ਦੀ ਕਮੀ ਨਹੀਂ ਹੈ, ਕੋਈ ਗਰੀਬ ਵੀ ਨਹੀਂ ਰਿਹਾ ਹੈਗਾ ਅੱਜ ਕੱਲ੍ਹ। ਠੀਕ ਹੈ, ਦੇਖੋ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਜੇਬ 'ਚ ਪੈਸਾ ਵੀ ਹੈਗਾ।
ਹੂੰ। ਹੂੰ।
ਪਿੱਛੇ ਜੇ ਸਰਵੇ ਵੀ ਹੋਇਆ ਸੀਗਾ, ਦੇਖੋ ਗੱਲ ਕਰੀਏ ਜੇ ਹੁਣ ਸੋਨਾ ਇੱਕ ਲੱਖ ਦੇ ਕਰੀਬ ਆ ਗਿਆ, ਫਿਰ ਵੀ ਲੋਕਾਂ ਨੇ, ਪੰਜਾਬੀਆਂ ਨੇ ਕਸਰ ਨਹੀਂ ਛੱਡੀ ਹੈਗੀ ਲੈਣ ਲੱਗਿਆ, ਕਿੰਨਾ ਸੋਨਾ ਖਰੀਦ ਰਹੇ ਹਨ।
ਹੂੰ। ਹੂੰ।
ਜੇ ਉਹਨਾਂ ਕੋਲ ਪੈਸਾ ਹੈਗਾ ਨਾ ਤਾਂ ਹੀ ਖਰੀਦ ਰਹੇ ਹਨ, ਪਰ ਸਕੂਨ ਨਾ ਤੁਹਾਨੂੰ ਪੈਸੇ ਨਾਲ ਨਹੀਂ ਮਿਲਦਾ, ਇਹ ਸਕੂਨ ਤੁਹਾਨੂੰ ਆਪ ਲੱਭਣਾ ਪੈਣਾ ਹੈ।
ਹੂੰ। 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 ਹੂੰ।
ਹੁਣ ਕਈ ਲੋਕ ਨੇ ਜਿਨ੍ਹਾਂ ਕੋਲ ਜ਼ਿੰਦਗੀ ਬਸਰ ਕਰਨ ਲਈ ਸੀਮਿਤ ਸਾਧਨ ਨੇ, ਪਰ ਉਹਨਾਂ ਕੋਲ ਖੁਸ਼ੀ ਬਹੁਤ ਹੈ।
ਹੂੰ।
ਅਕਸਰ ਅਸੀਂ ਦੇਖਦੇ ਹਾਂ ਨਾ, ਜਿਹੜਾ ਨਿਮਨ ਤਬਕਾ ਹੈ, ਉਹਨਾਂ ਨੂੰ ਨਾ ਕੱਲ੍ਹ ਦੀ ਟੈਨਸ਼ਨ ਨਹੀਂ ਰਹਿੰਦੀ ਹੈਗੀ, ਉਹ ਜਿਹੜਾ ਵਰਤਮਾਨ ਵਿੱਚ ਨਾ ਬਹੁਤ ਖੁਸ਼ੀ ਮਹਿਸੂਸ ਕਰਦੇ ਹਨ।
ਹੂੰ। ਹੂੰ।
ਸਾਨੂੰ ਕੱਲ੍ਹ ਦੀ ਟੈਨਸ਼ਨ ਪਹਿਲਾਂ ਖਾਂਦੀ ਹੈ ਕਿ ਕੱਲ੍ਹ ਨੂੰ ਕੀ ਕਰਨਾ ਹੈ ਜਾਂ ਕਿਸ ਤਰ੍ਹਾਂ ਕਰਨਾ ਹੈ। ਅਸੀਂ ਵਰਤਮਾਨ ਵਿੱਚ ਰਹਿਣਾ ਹੀ ਭੁੱਲ ਚੁੱਕੇ ਹਾਂ।
ਹੂੰ।
ਸਾਡੇ ਸਾਹਮਣੇ ਕਈ ਅਜਿਹੀਆਂ ਉਦਾਹਰਨਾਂ ਹਨ ਨਾ ਜਿਹੜੀਆਂ ਸਾਨੂੰ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਲਈ ਨਾ ਪ੍ਰੇਰਿਤ ਕਰਦੀ ਰਹਿੰਦੀਆਂ।
ਜੀ।
ਇਸ ਕਰਕੇ ਨਾ ਵਰਤਮਾਨ ਵਿੱਚ ਰਹਿ ਕੇ ਅਸੀਂ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾ ਸਕਦੇ ਹਾਂ।
ਹੂੰ, ਹੂੰ। ਲੋਕਾਂ।